Punjab University is part of Punjab. ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਆ ਐਕਟ ਬਣਿਆ ਸੀ, ਉਦੋਂ ਐਸਜੀਪੀਸੀ ਐਕਟ ਵੀ ਬਣਿਆ ਸੀ, ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਹੀਂ, ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਹੈ। ਉਹਦੇ ਬਾਅਦ ਸਾਰੀਆਂ ਸਟੇਟਾਂ ਨੇ, ਜਿਹੜੇ it was a inter state act, ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਉੱਥੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ। So this is a Punjab government, Punjab ਦਾ ਹੀ ਆਪਣੀ ਯੂਨੀਵਰਸਿਟੀ ਹੈ, ਬੜੀ ਕਲੀਅਰ ਹੈ। ਦੋ ਸੌ ਤੋਂ ਤਕਰੀਬਨ colleges of Punjab are affiliated to this. So ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ of taking over of Punjab University. This is the starting point of mine. Secondly, ਜਿਹੜਾ ਬੜੀ ਕਲੀਅਰ ਹੈ ਕਿ ਬ- ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਕਨਵਰਟ ਚੰਡੀਗੜ੍ਹ, ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ, ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ। As per law, as per since independence, ਜਿਹੜੀ ਨਵੀਂ ਸਟੇਟ ਨਿਕਲਦੀ ਹੈ ਓਰੀਜਨਲ ਸਟੇਟ ਤੋਂ, ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਹੈ, ਐਕਸੈਪਟ ਫਾਰ ਪੰਜਾਬ। ਆ ਸਭ ਤੋਂ ਵੱਡੀ ਡਿਸਕ੍ਰਿਮੀਨੇਸ਼ਨ ਹੈ। ਅਕਾਲੀ ਦਲ ਨੇ ਲਗਾਤਾਰ ਇਹ ਤੇ ਲੜਾਈ ਲੜੀ ਹੈ। ਹੁਣ ਕੀ ਹੋ ਰਿਹਾ ਹੈ? ਪਿਛਲੇ ਸਾਲਾਂ 'ਚ ਜਿਹੜਾ ਰੇਸ਼ੋ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ, ਹੌਲੀ ਹੌਲੀ ਉਹ ਰੇਸ਼ੋ ਉਹ ਚੇਂਜ ਕਰ ਰਿਹਾ। ਦਸ ਕੁ ਦਿਨ ਪਹਿਲੇ, ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ 'ਚ, ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਹੇ ਆ ਪੰਜਾ- ਚੰਡੀਗੜ੍ਹ ਦੀ। They want independent recruitment of all posts in Chandigarh. ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ, they want to cancel it. ਹੌਲੀ ਹੌਲੀ they want to take over everything, which Shiromani Akali Dal will not allow. ਮੈਂ ਇੱਥੇ ਵੀ ਗੱਲ ਕੀਤੀ ਸੀ, ਸਟੂਡੈਂਟਸ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਜ਼ ਪੋਲਿਟਿਕ ਪੋਲੀਟੀਸ਼ੀਅਨ ਨਹੀਂ ਆਇਆ। ਮੈਂ ਤੁਹਾਨੂੰ ਅੱਜ ਸਹੀ ਕਹਿੰਦਾ, I'm a very clear person. ਮੈਂ ਆਪ ਇੱਥੋਂ ਪੜ੍ਹਿਆ, ਚਾਰ ਸਾਲ ਇੱਥੇ ਲਾਏ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜ੍ਹੇ ਸੀ। ਜਦੋਂ ਪ੍ਰਾਈਮ ਮਿਨਿਸਟਰ ਸੀ, ਮੈਂ ਹੋਮ ਮਿਨਿਸਟਰ, ਮੈਂ ਕਈ ਵਾਰ ਗਿਆ, ਉਹਨਾਂ ਨਾਲ ਮਿਲ ਕੇ ਆਇਆ। He had very strong memories of this place. So ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ we all parties, whatever the affiliations may be, not to make this into political, but make it as a Punjab issue and ਸਾਰੇ ਇਕੱਠੇ ਹੋ ਕੇ, and as president of Akali Dal ਮੈਂ ਬੜਾ ਕਲੀਅਰ ਕਰਨਾ ਚਾਹਣਾ, ਕਿਸੇ ਹਾਲਤ 'ਚ, ਕਿਸੇ ਹਾਲਤ 'ਚ we will not allow this, we will not allow this.
President of Vice President of India ਨੂੰ ਮਿਲਣ।
ਐਜ਼ ਇੱਕ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਕਿ we should all look above politics. Politics ਵਾਸਤੇ ਆਪਣੇ ਕੋਲੇ ਬਹੁਤ ਇਸ਼ੂਜ਼ ਹੈਗੀਆਂ।
ਨਹੀਂ, ਇਸ਼ੂ ਤਾਂ ਪੋਲੀਟੀਕਲ ਹੈ ਨਾ ਜੀ ਇਹ।
ਦਿਸ ਮੇਰੀ ਗੱਲ, no, it's not political this.
Federal rights the Issue ਨਹੀਂ ਹੈ।
ਯਾਰ, ਇੱਕ ਮਿੰਟ। ਆ ਤੁਹਾਡੇ ਘਰ ਤੇ ਅਟੈਕ ਹੈ, ਫਰਸਟ ਸਟੈਪ ਹੈ। ਪਹਿਲੇ ਤੁਹਾਡੇ ਡਰਾਇੰਗ ਰੂਮ ਚ ਅਟੈਕ, ਕਬਜ਼ਾ ਕਰ ਗਏ, ਫਿਰ ਤੁਹਾਡੇ ਬੈਡਰੂਮ ਚ ਪਹੁੰਚਣਗੇ। So this is a testing point for us, and I am with the students and as people of Punjab, irrespective of any political party, ਮੈਂ ਸਾਰਿਆਂ ਨੂੰ ਬੇਨਤੀ ਕਰਦਾ, we should sit under one platform and convey the message. As if you convey it together, it's a very strong message that irrespective of whatever affiliations are, ਅਸੀਂ ਇਸ ਯੂਨੀਵਰਸਿਟੀ ਨੂੰ ਕਿਸੇ ਹਾਲਤ 'ਚ ਨਹੀਂ ਜਾਣ ਦੇਵਾਂਗੇ। This is Punjab, ਪੰਜਾਬ ਦਾ ਹਿੱਸਾ।
Badal ਸਾਹਿਬ, ਤੁਹਾਡੀ ਸਰਕਾਰ ਵੇਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇੱਕ ਮਿੰਟ, ਸੌਰੀ, ਸਵਾਲ ਪੂਰਾ ਕਰ ਲਈਏ।
ਹੂੰ
ਤੁਹਾਡੀ ਸਰਕਾਰ ਵੇਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਦੋ ਸੌ ਕਰੋੜ ਦਾ ਕਰਜ਼ਾ ਸੀਗਾ। ਪਹਿਲੀ ਗੱਲ, ਉਹ ਕਰਜ਼ਾ ਤੁਹਾਡੀ ਸਰਕਾਰ ਵੇਲੇ ਮਾਫ ਕਿਉਂ ਨਹੀਂ ਕੀਤਾ ਗਿਆ? ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ, ਨਾ ਹੀ ਕੋਈ ਡਿਪਾਰਟਮੈਂਟ, ਹੋਰ ਕੋਈ ਵੀ ਉਸਾਰੀ ਕਿਉਂ ਨਹੀਂ ਕੀਤੀ ਗਈ?
ਮੈਂ ਸੋ ਮੈਂ
ਪੂਰਾ ਕਰ ਲਈ, ਇੱਕ ਮਿੰਟ, ਕੁਐਸਚਨ ਪੂਰਾ ਕਰ ਜਵਾਬ ਦੇ, ਇੱਕ ਕੁਐਸਚਨ ਪੂਰਾ ਕਰ ਲਾਂ ਮੈਂ।
ਇੱਕ ਮੈਂ ਉਹਦੇ ਮੈਂ ਤੁਹਾਨੂੰ ਉਹਦਾ ਜਵਾਬ ਮੈਂ ਤੁਹਾਨੂੰ ਹੁਣੀ ਦੇ ਦੇਣਾ ਹੈ।
ਉਹ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਸਟੇਟ ਯੂਨੀਵਰਸਿਟੀ ਬਣੇ, ਇਹ ਪੰਜਾਬ ਦੀ ਬਣੇ, ਫਿਰ ਪੰਜਾਬ ਗਵਰਨਮੈਂਟ ਇੰਨੀ ਅਹ, ਕਹਿ ਲਈਏ ਵੀ ਸਫੀਸ਼ੀਐਂਟ ਹੈਗੀ ਹੈ, ਇੰਨੀ ਕਾਬਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਅਹ, ਕਰਜ਼ਾ ਜਾਂ ਚੀਜ਼ਾਂ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ ਸੱਠ ਪਰਸੈਂਟ ਨਾ ਦੇਵੇ? ਇੰਨੀ ਕੈਪੇਬਲ ਪੰਜਾਬ ਸਰਕਾਰ ਆਉਣ ਵਾਲੇ ਸਤਾਈ ਚ ਤੁਸੀਂ ਇੰਨੇ ਕੈਪੇਬਲ ਹੋਵੋਗੇ ਕਿ ਤੁਸੀਂ ਇਹ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕੋ ਯੂਨੀਵਰਸਿਟੀ?
ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ we should not make this a political issue. ਮੈਂ ਕੀ ਕੀਤਾ ਸੀ, ਤੁਸੀਂ ਕੀ ਕੀਤਾ ਸੀ, ਯੈਸਟਰਡੇ ਕੀ ਕੀਤਾ ਸੀ, ਆਪਣਾ ਇੱਥੇ ਏਮ ਹੈ ਵੀ this is R. ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ 'ਚ। I don't want to get into it. I am very clear and ਮੇਰੀ clarity of mind is very clear. I am not fighting this battle. I'm not here as for politics. ਮੈਂ ਤਾਈਓ ਕਿਹਾ ਸੀ, ਮੈਂ ਰਿਕੁਐਸਟ ਕਰਦਾ ਸਾਰੀਆਂ ਪਾਰਟੀਆਂ ਨੂੰ, ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ, ਵੀ should ਆਲ, ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ, ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ, ਲੋਕੀ ਇਕੱਠੇ ਹੋ ਗਏ ਸੀ, irrespective of everybody. I do not need credit and I don't want credit. Purpose is ਆਪਾਂ ਜੋ ਹੋਇਆ ਕੀਤਾ, ਇਹਨੇ ਕੀਤਾ, ਉਹ ਕੀਤਾ, ਇੱਕ ਐਂ ਤਾਂ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ, ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ, ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ। ਸੋ ਮੇਰਾ ਬੜਾ ਕਲੀਅਰ ਹੈ, money is not the criteria for a state. ਹੁਣ ਜੇ there are various methods of generation of money, ਜਿਵੇਂ I had said I'll make Punjab power surplus. You don't need money. Today there are other ways.
So for us, ਕਈ ਚੀਜ਼ਾਂ ਹੁੰਦੀਆਂ symbols of the state. This is symbol of the state, Punjab University. You cannot uh, let it go just for two hundred crores or three hundred crores out of a one lakh crore the budget. So I am very clear ਕਿ I am ready to take over the responsibility in our party. Our commitment ਹੈ ਕਿ whatever is required, I will this thing. ਮੇਰੀ ਇਮੋਸ਼ਨਲ ਵੀ ਅਟੈਚਮੈਂਟ ਹੈ। ਮੈਂ ਇੱਥੋਂ ਯਾਰ ਚਾਰ ਸਾਲ of my life I've studied here, and I personally feel that all of us should get together, and I request everybody come under one platform with the one mission ਕਿ ਆਹ ਪੰਜਾਬ ਹੈ, ਇਹਨੂੰ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ, ਕੁਝ ਮਰਜ਼ੀ ਹੋ ਜਾਏ, whatever sacrifice. And as president of Akali Dal, I assure everybody that ਅੱਗੇ ਹੋ ਕੇ, ਤੁਸੀਂ ਸਾਨੂੰ ਪਿੱਛੇ ਹੋ ਕੇ ਕਹੋਗੇ, ਪਿੱਛੇ ਹੋ ਕੇ ਲੜਾਂਗੇ, ਅੱਗੇ ਹੋ ਕੇ ਕਹੋਗੇ, ਅੱਗੇ ਹੋ ਕੇ ਲੜਾਂਗੇ। ਪਰ ਮਿਸ਼ਨ is ਹੈ।
ਰਣਨੀਤੀ ਕੀ ਰਹੂਗੀ? ਅਕਾਲੀ ਦਲ ਦੀ ਅਗਲੀ ਰਣਨੀਤੀ ਕੀ ਰਹੂਗੀ?
ਮੈਂ ਹੁਣੀ ਗੱਲ ਕੀਤੀ ਸੀ, ਮੈਂ ਕਿਹਾ I will I am taking time from the vice president to convey him sentiments, Punjab ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਨ ਵਾਲੇ ਪ੍ਰਾਈਮ ਮਿਨਿਸਟਰ, ਵਾਈਸ ਪ੍ਰੈਜ਼ੀਡੈਂਟ ਕੋਲੇ ਮੈਂ ਟਾਈਮ ਲੈ ਰਿਹਾ। ਜੇ ਹਫਤੇ ਦਸ ਦਿਨ ਚ we don't see a next positive sign, ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ we will plan the next step. Thank you.
ਸੋ ਨਿਹਾਲ।